ਜੀ, ਕਿਹੜੇ ਪਿੰਡੋਂ ਆਏ ਆਪਾਂ?
ਕੋਟਲਾ ਗੁੱਜਰਾਂ ਵੀਰ ਜੀ।
ਕੋਟਲਾ ਗੁੱਜਰਾਂ ਤੋਂ ਤੁਸੀਂ ਇਹ ਹਰਦੋਵਾਲ ਕਲਾਂ 'ਚ ਲੋੜਵੰਦਾਂ ਲਈ ਤੁਸੀਂ ਇੱਥੇ ਤੂੜੀ ਲੈ ਕੇ ਆਏ, ਕੀ ਕਹਿੰਦੇ ਹੋ ਜੀ ਤੁਸੀਂ ਇਸ ਨੂੰ ਲੈ ਕੇ ਮੈਸੇਜ ਕੀ ਦੇਣਾ ਚਾਹੁੰਦੇ?
ਵੀਰ ਜੀ ਵੇਖੋ, ਇਹ ਬਹੁਤ ਮਾੜਾ ਸਮਾਂ ਆਇਆ ਜੀ ਜਿਹੜਾ ਪਾਣੀ ਦਾ ਇਹ ਕਹਿਰ ਆ। ਇਸ ਕਰਕੇ ਵੀਰ ਭਰਾ ਘਰੋਂ ਬੇਘਰ ਹੋ ਗਏ ਨੇ। ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਕੋਸ਼ਿਸ਼ ਕਰਨ ਦੇ ਆ ਕਿ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਪਹੁੰਚੇ, ਜੇ ਜਾਨਵਰਾਂ ਵਾਸਤੇ ਤੂੜੀ, ਪਾਣੀ, ਖਾਣਾ, ਹੋਰ ਆਦਿ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਮਿਲਣ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਜੀ ਵਾਹਿਗੁਰੂ ਜੀ, ਤੇ ਸਾਰੇ ਪਿੰਡ ਵੱਲੋਂ, ਨਗਰ ਵੱਲੋਂ ਕੀਤਾ।
ਤੇ ਹੋਰਨਾਂ ਥਾਵਾਂ ਤੇ ਵੀ ਪਹੁੰਚੇ ਕਿ ਹਾਲੀ ਇੱਥੇ ਆਏ ਸ਼ੁਰੂਆਤ ਹੈ?
ਇਹ ਵੀਰ ਜੀ ਅਸੀਂ ਸਾਰੇ ਘੁੰਮ ਕੇ ਆਏ ਜੇ, ਡੇਰਾ, ਰਮਦਾਸ, ਘੋਨੇਵਾਲ, ਸਾਰਾ ਜਿੰਨਾ ਹੈਗਾ ਨਗਰ ਘੁੰਮ ਕੇ ਆਏ ਜੀ ਅਸੀਂ ਜੀ। ਹਾਂਜੀ, ਸਾਰਾ ਘੁੰਮ ਫਿਰ ਕੇ ਫਿਰ ਇੱਥੇ ਆਏ ਜੀ, ਜਿੱਥੇ ਵੀ ਜਿੱਥੇ ਲੋੜ ਪੈਂਦੀ ਦੇਈਦੀ ਜੀ।
ਲੋਕਾਂ ਨੂੰ ਅਪੀਲ ਹੈ ਕਿ ਲੋੜਵੰਦਾਂ ਨੂੰ ਪਹੁੰਚਾਇਆ।
ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਜੀ, ਸਾਰੇ ਭੈਣ ਭਰਾ ਪਹੁੰਚੋ, ਜਿਹੜੇ ਭੈਣ ਭਰਾ ਕੋਲ ਕੋਈ ਚੀਜ਼ ਨਹੀਂ ਹੈਗੀ ਉਹਨੂੰ ਦਿਓ ਜੀ, ਕੋਸ਼ਿਸ਼ ਕਰੋ ਜੀ।
ਅਮੀਰ ਸਿੰਘ ਜੀ, ਤੁਹਾਡੇ ਤੱਕ ਇਸ ਵੇਲੇ ਔਖੀ ਘੜੀ ਵਿੱਚ ਕੋਟਲਾ ਗੁੱਜਰਾਂ ਦੇ ਲੋਕ ਨੌਜਵਾਨ ਪਹੁੰਚੇ ਨੇ ਤੂੜੀ ਲੈ ਕੇ, ਕੀ ਕਹਿੰਦੇ ਹੋ?
ਅਸੀਂ ਤੇ ਧੰਨਵਾਦ ਕਰਦੇ ਹਾਂ ਵੀ ਬਹੁਤ ਜਿਹੜਾ ਔਖੇ ਟਾਈਮ ਸਾਡੇ ਨਾਲ ਮਦਦ ਕੀਤੀ ਆ।
ਬਹੁਤ ਬਹੁਤ ਔਖੇ ਟਾਈਮ ਸਾਡੀ ਮਦਦ ਕੀਤੀ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਹਾਂਜੀ, ਹੋਰ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਹਾਂਜੀ।
ਦੇ ਲੋਕ ਜਿਹੜੇ ਆ ਸਾਰੇ ਡੇਰੇ ਤੋਂ ਸੱਕੀ ਤੋਂ ਆਣ ਕੇ ਅਸੀਂ ਇੱਥੇ ਬੈਠੇ ਆ। ਸਾਡੇ ਜਿਹੜਾ ਪਾਣੀ ਰਕਬੇ ਦੇ ਵਿੱਚ ਇਸ ਵੇਲੇ 10-10 ਫੁੱਟ ਸਾਡੇ ਡੇਰਿਆਂ ਦੇ ਵਿੱਚ ਪਾਣੀ ਆ ਸੱਕੀ ਦੇ ਪੁਲ ਦੇ ਨਾਲ। ਅਸੀਂ ਆਣ ਕੇ ਇੱਥੇ ਬੈਠੇ ਆ ਆਣ ਕੇ ਮੰਡੀ ਦੇ ਵਿੱਚ, ਸਾਡਾ ਬਹੁਤ ਔਖਾ ਗੁਜ਼ਾਰਾ ਹੋ ਗਿਆ ਤੇ ਪ੍ਰਸ਼ਾਸਨ ਕੋ ਸਾਡੀ।
ਤੇ ਇੱਥੇ ਫਿਰ ਤੁਸੀਂ ਪਸ਼ੂ ਲਿਆਂਦੇ ਆ?
ਪਸ਼ੂ ਸਾਰੇ ਸਾਡੇ ਆ ਇੱਥੇ ਸਾਰਿਆਂ ਕਿਸੇ ਕੋਲ 10 ਨੇ, ਕਿਸੇ ਕੋਲ 15, ਸਾਰਾ ਪਰਿਵਾਰ ਅਸੀਂ 20-25
ਕਿੰਨੇ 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 ਡੰਗਰ ਨੇ ਤੁਹਾਡੇ ਕੋਲ ਇੱਥੇ?
14 ਡੰਗਰ ਮੇਰੇ ਕੋਲ ਨੇ।
ਘਰ ਅਸੀਂ ਆਏ।
ਤੇ ਫਿਰ ਇੱਥੇ ਫਿਰ ਉਹ ਜਿਹੜੇ ਲੈ ਕੇ ਆਉਂਦੇ ਥੋੜੀ ਥੋੜੀ ਤੂੜੀ, ਫਿਰ ਉਹਦੇ ਨਾਲ ਗੁਜ਼ਾਰਾ ਹੋ ਰਿਹਾ ਜੀ?
ਉਹ ਤਾਂ ਗੁਜ਼ਾਰਾ ਥੋੜ੍ਹੀ ਥੋੜ੍ਹੀ ਦੇਣ ਦੇ ਵਿਚਾਰੇ ਦੇ, ਜਿਸ ਤਰ੍ਹਾਂ ਥੋੜ੍ਹਾ ਥੋੜ੍ਹਾ ਪ੍ਰਸ਼ਾਦਾ ਛਕਣ ਵਾਲੀ ਗੱਲ ਆ, ਕੋਈ ਇੰਨਾ ਰੱਜ ਨਹੀਂ ਹੈਗਾ।
ਕੋਈ ਸਰਕਾਰ ਵੱਲੋਂ ਸਹਾਇਤਾ ਪਹੁੰਚੀ?
ਕੁਛ ਨਹੀਂ ਅਜੇ ਤੱਕ ਸਹਾਇਤਾ ਪਹੁੰਚੀ, ਸਰਕਾਰ ਨੇ ਕੁਛ ਨਹੀਂ ਸਾਨੂੰ ਕੁਛ।
ਸਰਕਾਰ ਵੱਲੋਂ ਕੁਛ ਨਹੀਂ ਹੈ। ਸਰਕਾਰ ਵੱਲੋਂ ਕੁਛ ਨਹੀਂ। ਇਹ ਬਸ ਜਿਹੜੇ ਦਾਨੀ ਸੱਜਣ ਨੇ ਹਾਂ, ਬਿਲਕੁਲ ਬਿਲਕੁਲ, ਉਹਨਾਂ ਵੱਲੋਂ ਹੀ ਹੈ,
ਇਹੋ ਹੀ ਜਿਹੜੇ ਸੰਗਤ ਹੀ ਡਈ ਆ ਸੇਵਾ ਕਰਨ ਉਹਨਾਂ ਵੱਲੋਂ, ਤੇ ਸਰਕਾਰ ਨਹੀਂ ਸਾਡੇ ਕੋਲ ਕੁਛ ਅਜੇ ਲੈ ਕੇ ਆਈ, ਨਾ ਬੰਦਿਆਂ ਵਾਸਤੇ
ਨਾ ਡੰਗਰਾਂ ਲਈ ਤੇ ਨਾ ਤੁਹਾਡੇ।
ਸਾਡੇ ਵੱਲੋਂ
ਕਿਸੇ ਨਹੀਂ।
ਤੇ ਪਾਣੀ ਅੱਗੇ ਨੂੰ ਵੱਧ ਰਿਹਾ?
ਉਹਨਾਂ ਸਰਕਾਰ
ਪਾਣੀ ਅੱਜ ਸਵੇਰੇ ਤੇ ਵਧਿਆ ਸੀ, ਅੱਗੇ ਨਾਲੋਂ ਕਾਫੀ ਵਧ ਗਿਆ ਸੀ। ਹਾਂ, ਸਰਕਾਰ ਤੋਂ ਇਹ ਮੰਗ ਕਰਨੇ ਵੀ ਸਾਡੇ ਤੇ ਇੰਨੇ ਝੋਨੇ, ਇੰਨੇ ਘਰਾਂ ਦੇ ਨੁਕਸਾਨ ਹੋ ਗਏ ਨੇ, ਕੋਈ ਮੰਗ ਤੇ ਕਰਨੀ ਆ ਵੀ ਦਓ ਕੋਈ ਨਾ ਕੋਈ।
ਕੋਈ ਮੰਗ ਕਰਦੇ ਸਰਕਾਰ ਕੋਲੋਂ?
ਅੱਗੋਂ ਵੇਖੋ ਸਰਕਾਰਾਂ ਕੀ ਕਰਦੀਆਂ ਨੇ। ਨੁਕਸਾਨ ਤੇ ਸਾਡਾ ਬਹੁਤ ਹੋ ਗਿਆ। ਹਿਸਾਬ ਨਾਲ ਜੇ ਅਸੀਂ ਗਿਣੀਏ 60-60 70 ਲੱਖ ਲੱਖ ਦੇ ਝੋਨਾ, 80-80 ਹਜ਼ਾਰ ਦਾ, ਕਿਸੇ ਪਲਾਟ 'ਚ 60,000 ਦਾ, ਬਹੁਤ ਫਸਲ ਸਾਡੀ ਜਿਹੜਾ ਨੁਕਸਾਨ ਹੋਇਆ ਵਾ।
ਫਸਲ ਦਾ ਤਾਂ ਕੋਈ ਦਿਸਣ ਹੀ ਨਹੀਂ ਰਿਹਾ ਨਾ ਨਾ ਹੀ ਨਹੀਂ।
ਨਾ ਨਾ, ਕੁਛ ਨਹੀਂ ਜੀ, ਬਹੁਤ ਨੁਕਸਾਨ ਫਸਲ ਦਾ ਸਾਡਾ, ਫਸਲ ਬਚਣੀ ਨਹੀਂ ਸਾਡੀ ਜੀ। ਜਿੱਥੋਂ ਤੱਕ ਸਾਡੇ ਘਰ ਜਿਹੜੇ ਆ, ਜਦੋਂ ਇਹ ਰਹਿਣ ਉੱਥੇ ਜਾਣਾ, ਉੱਥੇ ਪਤਾ ਨਹੀਂ ਕਿਤਨਾ ਸੱਪ ਸਪੂਲ ਆ, ਕਿੰਨਾ ਕੁ ਕੁਝ ਹੈ।
ਆਹੋ, ਜੇ ਤੇ ਹਾਲੀ ਘਰ ਵੇਖਣਗੇ ਤੇ ਫੇਰ ਆ ਉਹ ਨੁਕਸਾਨ
ਹਾਂ, ਫਿਰ ਉਹ ਸਫਾਈਆਂ ਕਿੱਦਾਂ ਹੋਣੀਆਂ, ਕੀ ਕੁਝ ਹੋਣਾ।
ਕਰਦੇ ਇੰਨਾ ਇੰਨਾ ਪਾਣੀ ਜੀ।
ਹਾਂ, ਧੰਨਵਾਦ ਜੀ ਇਹਨਾਂ ਕਹਿੰਦੇ ਹੋਏ।
ਕਿੱਥੇ ਗਿਆ?
ਆਪਣਾ ਡੇਰਾ ਸੱਕੀ ਦੇ ਪੁਲ ਲੱਗੇ ਜੀ, ਪਿੰਡ ਹਰਦੋਵਾਲ ਚ ਹੈ ਜੀ।
ਅੱਛਾ, ਪਿੰਡ ਹਰਦਰੋਲ। ਅੱਛਾ, ਆਪਣੇ ਵੀ ਪਸ਼ੂ ਕੱਢ ਲਿਆ ਨਹੀਂ?
ਹਾਂਜੀ, ਪਸ਼ੂ ਕੱਢ ਲੈਂਦੇ ਆ।
ਜਾਨੀ ਨੁਕਸਾਨ ਬਚ ਗਿਆ।
ਹਾਂਜੀ, ਜਾਨੀ ਨੁਕਸਾਨ ਬਚ ਗਏ।
ਕਿੰਨੇ ਪਸ਼ੂ ਨੇ ਆਪਣੇ ਕੋਲ?
ਮੇਰੇ ਕੋਲ 14 ਡੰਗਰ ਆ ਜੀ।
14 ਲੈਣ ਦੇ ਇੱਥੇ, ਫਿਰ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ?
ਹਾਂਜੀ, 14 ਲੈ। ਗੁਜ਼ਾਰਾ ਇਸ ਤਰ੍ਹਾਂ ਹੀ ਜੀ, ਤੂੜੀ ਪੰਡ ਪੰਡ ਤੂੜੀ ਲੋ, ਇਸ ਤਰ੍ਹਾਂ ਦਾਨੀ ਦੇ ਕੇ ਜਾਣ ਦੇ, ਉਹਨਾਂ ਨੇ ਟਾਈਮ ਪਾਸ ਕਰਨ ਦਾ।
ਕੋਈ ਸਰਕਾਰੀ ਬੰਦਾ ਪਹੁੰਚਿਆ ਕੋਈ ਵੀ ਸਹਾਇਤਾ ਕੋਈ?
ਕੋਈ ਸਰਕਾਰੀ ਨਹੀਂ ਜੀ, ਕੋਈ ਸਹਾਇਤਾ ਨਹੀਂ ਜੀ, ਸਰਕਾਰ ਦੀ ਕੋਈ ਨਹੀਂ ਜੀ ਸਾਡੇ ਕੋਲ।
ਸਰਕਾਰ ਦੀ ਸਹਾਇਤਾ ਕੋਈ ਨਹੀਂ ਹਾਲੇ ਤੱਕ ਮਿਲੀ।
ਭਗਵੰਤ ਮਾਨ ਦਾ ਕਹਿਣਾ ਤੇ ਇਹ ਸੀ ਕਿ ਅਸੀਂ ਕੁਕੜੀ ਦੇ ਆਂਡੇ ਦੇ ਪੈਸੇ ਦਾਂਗੇ, ਪਰ ਸਾਨੂੰ ਆਂਡੇ ਦੇ ਕਿੱਥੇ, ਸਾਨੂੰ ਰੋਟੀ ਪਾਣੀ ਦਾ ਕੋਈ ਖਰਚਾ ਕੋਈ
ਹਾਂ, ਸਾਡੇ ਕੁਕੜੀਆਂ ਜਿਹੜੀਆਂ ਮਰ ਗਈਆਂ ਉਹਨਾਂ ਦਾ ਤਾਂ ਕੁਛ ਨਹੀਂ ਮਿਲਿਆ, ਆਂਡਿਆਂ ਦਾ ਤੇ ਆਂਡਿਆਂ ਦੀ ਤੇ ਜਗ੍ਹਾ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਭਗਵੰਤ ਮਾਨ ਤੇ ਕਹਿਣ ਦਾ ਤਾਂ ਬੜਾ ਉੱਚੀ ਸੋਚ ਸੀ ਉਹਦੀ, ਪਰ ਸਾਨੂੰ ਉਹਦੀ ਸੋਚ ਦਿਖ ਨਹੀਂ ਰਹੀ।
ਸਾਡੇ ਤੇ ਕੁੱਕੜਾਂ ਦਾ ਵੀ ਬਹੁਤ ਨੁਕਸਾਨ ਹੋਇਆ। ਹੁਣ ਮੇਰੇ ਭਤੀਜੇ ਕੋਲ ਕੁੱਕੜ ਸੀ, ਘੱਟੋ ਘੱਟ 500
ਹਾਂਜੀ,
ਤੇ ਜੋ ਕਹਿਣਾ ਸੀ ਉਹ
ਕੁੱਕੜ ਹੀ, 500 ਕੁੱਕੜ ਦਾ ਨੁਕਸਾਨ ਹੋਇਆ ਹੈ।
ਆਪ ਤੇ ਇੱਥੇ ਵੀ ਨਹੀਂ ਜੀ।
ਅੱਛਾ, ਮੁਰਗੀਆਂ ਵੀ ਕੋਈ ਨਹੀਂ ਬਚਿਆ?
ਮੁਰਗੀਆਂ ਦਾ ਵੀ, ਹਾਂਜੀ, ਕੁਛ ਨਹੀਂ ਬਚਿਆ।
ਪਾਣੀ ਬੜਾ।
ਪਾਣੀ ਬੜਾ ਤੇ ਇਹਨਾਂ ਨੂੰ ਤੇ ਪਾਣੀ ਉੱਥੇ ਤੇ ਬਚਣਾ ਕਿੱਥੇ ਜੀ।
ਤੇ ਆਪਣਾ ਡੇਰਾ ਕਿੱਥੇ ਆ?
ਹਾਂ, ਸੱਕੀਆਂ ਬਾਹਰ ਹੀ ਆ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਤੁਹਾਨੂੰ ਦੱਸਣ ਡਿਆ, ਮੁਰਗੇ ਵੀ ਵਾਹਵਾ ਹੋਏ ਨੇ, ਖਰਾਬ ਹੋਏ ਨੇ ਡੰਗਰ ਬੱਚਾ, ਜੋ ਸਮਾਨ ਘਰ ਦਾ ਸਾਰਾ ਖਰਾਬ ਹੋ ਗਿਆ।
ਰਿਹਾ ਹੀ ਕੁਛ ਨਹੀਂ ਜੀ ਪੱਲੇ ਸਾਡੇ ਕੁਛ।
ਘਰ ਦੇ ਪੱਲੇ ਸਾਡੇ ਕੁਛ ਨਹੀਂ ਪਿਆ।
ਇੰਨਾ ਨਾ ਪਾਣੀ ਘਰ 'ਚ।
ਅੱਛਾ, ਹੁਣ ਪਸ਼ੂ ਇੱਥੇ ਲੈ ਘਰ ਸਮਾਨ ਖਰਾਬ ਹੋ ਗਿਆ ਸਾਰਾ, ਤਬਾਹ ਹੋ ਗਿਆ, ਤੇ ਹੁਣ ਪਸ਼ੂ ਇੱਥੇ ਲਿਆਂਦੇ?
ਹਾਂ, ਹਾਂਜੀ, ਹਾਂ ਹਾਂਜੀ, ਇੱਥੇ ਆ, ਇੱਥੇ ਬੱਜੇ।
ਇੱਥੇ ਕਿਤਨਾ ਕੁ ਜਰਾ ਹੁੰਦਾ?
ਹੁਣ ਇੰਨਾ ਹੀ ਜਨਾ ਸੰਗਤ ਰਹੀ ਆ, ਕੋਈ ਪੰਡ ਪੰਡ ਜਿਹੜੀ
ਪੰਜ ਪੰਜ ਤੂੜੀ ਨਾਲ ਦੋ ਦੋ ਚਾਰ ਚਾਰ ਕਿਲੋ ਤੂੜੀ, ਜਿਹੜੇ ਪੰਡਾ ਖਾਣ ਵਾਲੇ ਉਹਨਾਂ ਦੋ ਦੋ ਚਾਰ ਚਾਰ ਕਿਲੋ ਤੂੜੀ ਪਾ ਕੇ ਟਾਈਮ ਪਾਸ।
ਵਣਵੇਂ।
ਹਰਦੋਵਾਲ ਚ ਇੱਥੇ ਸਾਰੇ ਨੌਜਵਾਨ ਜਾਂ ਬਜ਼ੁਰਗ ਸਾਰੇ ਰਲ ਮਿਲ ਕੇ ਲੰਗਰ ਚਾਹ ਦੀ ਸੇਵਾ ਕਰ ਰਹੇ ਹੋ। ਔਖਾ ਸਮਾਂ ਸਾਰਿਆਂ ਲਈ, ਇਹ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਸਾਡੇ ਪਿੰਡ ਵੱਲੋਂ ਸੇਵਾ ਬਹੁਤ ਜ਼ਿਆਦਾ ਕਿ ਸਾਡੇ ਪਿੰਡ ਵਾਸਤੇ ਬਹੁਤ ਜਨਤਾ ਆਣ ਕੇ ਸਾਡੇ ਪਿੰਡ ਬੈਠੀ ਆ। ਸਰਕਾਰ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਨੁਕਸਾਨ ਬੜਾ ਹੋ ਗਿਆ।
ਨੁਕਸਾਨ ਤਾਂ ਕਹਿ ਨਹੀਂ ਸਕਦੇ, ਸਾਰੀਆਂ ਫਸਲਾਂ ਨਸ਼ਟ ਹੋ ਕੇ ਬੈਠੀਆਂ ਵਾ। ਇਸੇ ਕਰਕੇ ਸਕੂਲ ਵੀ ਖੋਲੇ ਆ, ਜਿਹੜੇ ਕਿ ਵੀਰ ਭਰਾ ਆਉਂਦੇ ਆ, ਆਪਾਂ ਸਕੂਲੇ ਬਹਾਉਂਦੇ ਆ, ਉਹਨਾਂ ਨੂੰ ਰਾਸ਼ਨ ਦੇਣੇ ਆ, ਰੋਟੀ ਪਾਣੀ ਲੰਗਰ ਪ੍ਰਸ਼ਾਦਾ ਸਾਰਾ ਛਕਣ ਡੇ ਆ। ਇੱਥੋਂ ਜਾਣ ਡਿਆ, 3 ਦਿਨ ਹੋ ਗਏ ਇੱਥੋਂ ਚੱਲਣ ਡਿਆ ਵਾ। ਹੁਣ ਕਈਆਂ ਜਗ੍ਹਾ ਤੋਂ ਤੂੜੀ ਵੀ ਭੇਜਣੇ ਆ, ਜਿਨ੍ਹਾਂ ਦਾ ਡੰਗਰ ਇਦਾਂ ਨਾਲ ਆਏ ਆ।
ਪਾਣੀ ਇੱਥੇ ਬੜਾ।
ਪਾਣੀ ਇੱਥੇ ਬੜਾ, ਤੁਸੀਂ ਪਾਣੀ ਦਾ ਚੱਕਰ ਤੇ ਲਾ ਹੀ ਆਏ ਜੇ ਬਾਕੀ ਆ। ਹਾਂਜੀ ਹਾਂਜੀ।
ਤੇ ਇਹ ਸਾਰਾ ਇਹ ਪਿੰਡ ਦੇ ਸਹਿਯੋਗ ਨਾਲ ਕਿ ਜਾਂ ਦਾਨੀ
ਹਾਂ, ਪਿੰਡ ਨਾ ਨਾ ਬਾਹਰੋਂ ਕਿਤੋਂ ਗ੍ਰਾਂਟ ਨਹੀਂ, ਕੁਛ ਨਹੀਂ ਆਇਆ ਸਾਨੂੰ, ਇਹ ਪਿੰਡ ਦਾ ਸਹਿਯੋਗ ਹੀ ਆ, ਸਾਡੀ ਗਰਾਈ ਚੱਲਣ ਦੀ ਸਾਰੀ ਜੀ।
ਘਰ ਪ੍ਰਤੀ ਜਾਂ ਸਾਰਿਆਂ ਦੇ ਸਹਿਯੋਗ ਨਾਲ?
ਕਹਾਂ ਦੀ ਘਰ ਪਤੀ ਜੀ। ਸਾਰਿਆਂ ਦਾ ਸਹਿਯੋਗ, ਵੀਰ ਭਰਾ ਜਿੰਨੇ ਸਾਰੇ ਇੱਥੇ ਆ ਨਾ, ਸਾਰੇ ਜਿੰਨੀ ਕਦੀ ਸ਼ਰਧਾ ਦਿੱਤੀ ਆ।
ਸਰਕਾਰ ਵੱਲੋਂ ਕੋਈ ਸਹਾਇਤਾ ਪਹੁੰਚੀ?
ਸਾਡੇ ਤੱਕ ਅਜੇ ਤੱਕ ਕੁਛ ਨਹੀਂ ਪਹੁੰਚਿਆ ਜੀ। ਨਾ ਇੱਥੋਂ ਗੁਰਦਾਸਪੁਰ ਜ਼ਿਲ੍ਹੇ ਦਾ ਡੀਸੀ ਆਇਆ ਜੇ, ਨਾ ਐਡੀਐਮ ਆਇਆ, ਨਾ ਏਡੀਸੀ ਆਇਆ ਜੀ। ਕੁਛ ਨਹੀਂ ਅਜੇ ਤੱਕ ਆਇਆ ਜੀ।
ਅੱਛਾ, ਕਿਸੇ ਨੇ ਵਿਜ਼ਿਟ ਹੀ ਨਹੀਂ ਕੀਤੀ?
ਨਾ ਨਾ, ਆਇਆ ਹੀ ਨਹੀਂ, ਵੇਖਣ ਨਹੀਂ ਆਇਆ ਕੋਈ।
ਵਿਜ਼ਿਟ ਭਾਜੀ ਕੀਤਾ ਨਹੀਂ, ਕੋਈ ਆਇਆ ਹੀ ਨਹੀਂ ਇੱਥੇ ਤੱਕ ਇੱਥੇ।
ਤੇ ਇਹ ਜਿਹੜੇ ਸਰਕਾਰ ਦੇ ਦਾਅਵੇ ਨੇ ਵੱਡੇ ਵੱਡੇ ਵੀ ਇੱਥੇ
ਭਾਜੀ ਉਹ ਸਭ ਕਹਿਣ ਚ ਹੀ ਆ, ਇੱਥੇ ਤੱਕ ਕੁਛ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ ਇੱਥੇ, ਕਹਿਣ ਦੀਆਂ ਗੱਲਾਂ ਜੀ।
ਸਭ ਝੂਠ ਹੀ ਆ।
ਕਿਸੇ ਦੇ ਕੋਈ ਸਹਾਇਤਾ ਨਹੀਂ।
ਨਾ ਨਾ ਨਾ,
ਤੁਸੀਂ ਇੱਥੇ 3 ਦਿਨ ਹੋ ਗਏ ਇੱਥੇ, ਤੁਸੀਂ ਖੁਦ ਆ ਰਹੇ ਇੱਥੇ, ਤੁਸੀਂ ਦੇਖਿਆ ਕਿਹਨੂੰ ਆਏ?
ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ।
ਸਰਕਾਰੀ ਅਫਸਰ ਕੋਈ ਨਹੀਂ ਇੱਥੇ ਆਇਆ ਜੀ।
ਤੇ ਦੀਨਾਨਗਰ ਦੇ ਡੇਰਾ ਬਾਬਾ ਨਾਨਕ ਦੇ ਅੱਜ ਤੁਸੀਂ ਪਿੰਡ ਹਰਦੋਵਾਲ ਕਲਾਂ 'ਚ ਲੋੜਵੰਦਾਂ ਲਈ ਸਮੱਗਰੀ ਲੈ ਕੇ ਪਹੁੰਚੇ ਹੋ। ਲੋਕਾਂ ਦਾ ਬੁਰਾ ਹਾਲ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਤੁਹਾਨੂੰ ਪਤਾ ਕਿ ਪਿਛਲੇ 3 ਦਿਨਾਂ ਤੋਂ ਜਿਹੜੀਆਂ ਪਾਣੀ ਕਰਕੇ ਜਿਹੜਾ ਹੜ੍ਹ ਆਏ ਹੋਏ ਨੇ, ਤਕਰੀਬਨ ਤਕਰੀਬਨ ਹੁਣ ਅਸੀਂ ਸਵੇਰ ਦੇ ਲੱਗੇ ਹੋਏ ਆ ਜੀ। ਪਹਿਲਾਂ ਮੈਂ ਗੁਰਦਾਸਪੁਰ ਗਿਆ ਜੀ, ਫਿਰ ਮੈਂ ਦੀਨਾਨਗਰ, ਉਸ ਤੋਂ ਬਾਅਦ ਹੁਣ ਡਾਲੇ ਪਿੰਡ ਸੀ, ਚੰਗੀ ਪਿੰਡ, ਤੇ ਹੁਣ ਅਸੀਂ ਹਰਦਰਵਾਲ ਆਏ ਆ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਤਕਰੀਬਨ ਅੰਡਰ ਬ੍ਰਿਜ ਆ, ਉੱਥੇ 10-10 ਫੁੱਟ ਪਾਣੀ ਆ ਜੀ। ਆਮ ਬੰਦਾ ਜਾ ਹੀ ਨਹੀਂ ਸਕਦਾ, ਤਕਰੀਬਨ ਬਹੁਤ ਬੁਰੇ ਹਾਲਾਤ ਹੋਏ ਨੇ। ਤੇ ਇਸ ਕਰਕੇ ਅੱਜ ਮੈਂ ਪੂਰੇ ਸਾਥੀਆਂ ਸਮੇਤ ਅਸੀਂ ਉੱਥੋਂ ਕੁਛ ਨਾ ਕੁਛ ਅਸੀਂ ਰਾਹਤ ਸਮੱਗਰੀ, ਭਾਵੇਂ ਉਹਨਾਂ ਦਾ ਲੰਗਰ ਦਾ ਸਮਾਨ ਹੋਵੇ, ਬੱਚਿਆਂ ਦੇ ਵਾਸਤੇ ਦੁੱਧ ਦਾ, ਜੋ ਵੀ ਆਪ ਵੱਧ ਤੋਂ ਵੱਧ ਅਸੀਂ ਹੈਲਪ ਕਰ ਸਕਦੇ ਹਾਂ, ਅਸੀਂ ਲੈ ਕੇ ਪਹੁੰਚੇ ਹੋਏ ਹਾਂ ਤੇ ਜੋ ਇਹਨਾਂ ਨੂੰ ਰਾਹਤ ਮਿਲ ਸਕੇ। ਬਾਕੀ ਸਰਕਾਰ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ, ਡੀਸੀ ਸਾਹਿਬ ਵੀ ਆਪਣੀ ਟੀਮਾਂ ਭੇਜ ਰਹੇ ਨੇ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਲਗਾਤਾਰ।
ਪੂਰੀਆਂ ਪ੍ਰਬੰਧ ਕੀਤੇ ਹੋਏ ਨੇ, ਬਟ ਇਹ ਆ ਕਿ ਚਲੋ ਇਹ ਕੁਦਰਤੀ ਹੈਗਾ ਜੀ, ਇਹਨਾਂ ਹੁਣ ਨਜਿੱਠਣਾ ਪਊਗਾ ਜੀ।
ਕਿੰਨਾ ਕੁ ਸਮਾਂ ਲੱਗ ਜਾਏਗਾ ਜੀ ਸਾਰਾ ਸਥਿਤੀ ਨੂੰ ਕੰਟਰੋਲ ਚ ਕਰਨ?
ਦੇਖੋ, ਪਿੱਛੋਂ ਤੇ ਅਗਰ ਦੇਖਿਆ ਜਾਵੇ ਤੇ ਹੁਣ ਤੇ ਲੈਵਲ ਥੋੜਾ ਘਟਿਆ ਪਾਣੀ ਦਾ, ਬਟ ਇਹ ਆ ਕਿ ਜਿਹੜਾ ਹੁਣ ਖੇਤਾਂ ਵਿੱਚ ਪਾਣੀ ਆ ਗਿਆ, ਜਿਹੜੀ ਸਾਡੀ ਫਸਲ ਬਿਲਕੁਲ ਹੀ ਖਰਾਬ ਹੋ ਗਈ ਆ, ਪਸ਼ੂਆਂ ਦਾ ਜਿਹੜਾ ਬਹੁਤ ਮੁਸ਼ਕਲ ਆ ਪਸ਼ੂਆਂ ਵਾਸਤੇ ਵੀ, ਆਮ ਲੋਕ ਦਾ ਆਉਣਾ ਜਾਣਾ ਬੜਾ ਮੁਸ਼ਕਲ ਹੋਇਆ ਆ ਤੇ ਕੁਝ ਕੁ ਲੋਕ ਹਜੇ ਵੀ ਘਰਾਂ ਵਿੱਚ ਫਸੇ ਹੋਏ ਆ। ਇਹਨੂੰ ਤਕਰੀਬਨ ਮੈਨੂੰ ਲੱਗਦਾ ਕਿ ਜੇ ਹਜੇ 5-7 ਦਿਨ ਲੱਗਣਗੇ ਇਹ ਨੋਰਮਲ ਹੋਣ ਤੱਕ ਜੀ।
ਸਰਕਾਰ ਵੱਲੋਂ ਕੁਝ ਆਇਆ ਵੀ ਰਾਹਤ ਦਿੱਤੀ ਜਾਏ?
ਸਰਕਾਰ ਵੱਲੋਂ ਜੀ ਆਲਰੇਡੀ ਰਾਹਤ ਦਿੱਤੀ ਗਈ ਹੈ ਜੀ। ਡੀਸੀ ਸਾਹਿਬ ਨੂੰ ਗੁਰਦਾਸਪੁਰ ਜ਼ਿਲ੍ਹੇ ਨੂੰ ਵੀ 30 ਕਰੋੜ ਦੀ ਇਹਨਾਂ ਨੇ ਫੰਡ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਇਹ ਹਰ ਜ਼ਿਲ੍ਹੇ ਨੂੰ, ਪਠਾਨਕੋਟ ਨੂੰ ਵੀ 30 ਕਰੋੜ ਦਿੱਤਾ ਗਿਆ ਤੇ ਗੁਰਦਾਸਪੁਰ ਨੂੰ ਵੀ 30 ਕਰੋੜ ਦਿੱਤਾ ਗਿਆ, ਜਿਹਨੂੰ ਲੈ ਕੇ ਹੁਣ ਮੇਰੀ ਐਸਡੀਐਮ ਫਤਿਹਗੜ੍ਹ ਚੂੜੀਆਂ ਵੀ ਗੱਲ ਹੋਈ ਹੈ। ਅਸੀਂ ਪਸ਼ੂਆਂ ਵਾਸਤੇ ਵੀ ਆਪਣਾ ਜੋ ਵੀ ਇਹਨਾਂ ਦੇ ਭਾਵੇਂ ਚੋਕਰ ਹੋਵੇ, ਭਾਵੇਂ ਉਹਨਾਂ ਦੇ ਪੱਠੇ ਹੋਣ, ਜੋ ਵੀ ਆ, ਅਸੀਂ ਉਹਨਾਂ ਦਾ ਪ੍ਰਬੰਧ ਕਰ ਰਹੇ ਹਾਂ ਕਿ ਜਿੰਨੀ ਹੋਏਗੀ ਸਰਕਾਰ ਵੱਲੋਂ ਆਪਾਂ ਵੱਧ ਤੋਂ ਵੱਧ ਹੈਲਪ ਕਰ ਰਹੇ ਹਾਂ।
ਜੀ, ਕੀ ਨਾਂ ਜੀ ਆਪਣਾ?
ਰਵੀ।
ਕਿੱਥੋਂ ਆਏ ਤੁਸੀਂ?
ਅਸੀਂ ਸ਼੍ਰੀ ਤਰਨਤਾਰਨ ਸਾਹਿਬ ਤੋਂ।
ਕਿ ਇੱਥੇ ਤੁਸੀਂ ਹਰਦੁਰਵਾਲ ਚ ਆਏ ਹੋ, ਪਿੰਡ ਦੇ ਵਾਸੀਆਂ ਦੀ ਮਦਦ ਲਈ ਆਏ ਹੋ, ਤੇ ਕੀ ਕੀ ਲੈ ਕੇ ਆਏ ਤੁਸੀਂ?
ਹਾਂਜੀ। ਅਸੀਂ ਤੂੜੀ ਲਿਆਂਦੀ ਜੀ ਡੰਗਰਾਂ ਵਾਸਤੇ 3 ਟਰਾਲੇ, ਤੇ ਬਾਕੀ ਰਾਸ਼ਨ ਜੋ ਵੀ ਲੋੜ ਆ, ਪਾਣੀ ਹੋ ਗਿਆ, ਬ੍ਰੈਡ ਹੋ ਗਏ, ਇਦਾਂ ਹੋਰ ਬੜੀਆਂ ਚੀਜ਼ਾਂ।
ਪਹਿਲਾਂ ਹਰਦੁਰਵਾਲ ਆਏ ਕਿ ਹੋਰ ਵੀ ਕਿਸੇ ਥਾਵਾਂ ਤੇ ਪਹੁੰਚੇ?
ਨਹੀਂ, ਹਰਦਵਾਲ ਹੀ ਆਏ, ਇੱਥੇ ਕੋਈ ਪਹੁੰਚਿਆ ਨਹੀਂ ਹੋਰ ਕੋਈ, ਤੇ ਸਾਨੂੰ ਸਾਡਾ ਯਾਰ ਹੈ ਇੱਥੋਂ ਦਾ ਤੇ ਇਹਨੇ ਕੀਤਾ ਫੋਨ ਤੇ ਅਸੀਂ ਫਿਰ ਤਾਂ ਕਰਕੇ ਆਏ।
ਤੇ ਤੁਸੀਂ ਆਪਣੀ ਕੋਈ ਸੰਸਥਾ ਕੇ ਵੈਸੇ ਨੌਜਵਾਨਾਂ ਨੇ?
ਨਹੀਂ, ਵੈਸੇ ਹੀ ਜੀ, ਕੋਈ ਸੰਸਥਾ ਨਹੀਂ।
ਅੱਛਾ, ਨੌਜਵਾਨ ਇਕੱਠੇ ਹੋ ਕੇ ਪਿੰਡ
ਹਾਂਜੀ।
ਯੂਨੀਵਰਸਿਟੀ ਵੱਲੋਂ ਆਏ ਅਸੀਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ।
ਤਾਂ
ਹਾਂਜੀ।
ਸਾਰੇ ਉੱਥੇ ਪੜ੍ਹਦੇ ਆ ਤੇ ਉੱਥੇ ਹੀ ਅਸੀਂ ਸਾਰੇ ਆਏ ਆ।
ਅੱਛਾ ਜੀ। ਤੁਸੀਂ ਵਿਦਿਆਰਥੀ ਵਿੰਗ ਲਾ ਲਓ।
ਹਾਂਜੀ।
ਹਾਂਜੀ।
ਤੇ ਗਾਂਹ ਵੀ ਕਿਉਂਕਿ ਪੰਜਾਬ 'ਚ ਸਾਡੇ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ 'ਚ ਬਹੁਤ ਭਾਰੀ ਮਾਰ ਪਈ ਆ, ਭਵਿੱਖ ਵਿੱਚ ਵੀ ਗਾਂਹ ਤੁਸੀਂ ਇਹੋ ਜਿਹੀ ਯੋਜਨਾ ਬਣਾਈ ਆ?
ਹਾਂਜੀ। ਅੱਜ ਅਸੀਂ ਆਏ, ਇੰਨਾ ਕੁ ਲੈ ਗਏ, ਬਾਕੀ ਵੇਖਾਂਗੇ ਕੱਲ ਨੂੰ ਪਰਸੋਂ ਨੂੰ ਫੇਰ ਆਵਾਂਗੇ, ਜੋ ਜੋ ਲੋੜ ਆ। ਮਹਾਰਾਜ ਕਿਰਪਾ ਕਰੇ, ਛੇਤੀ ਛੇਤੀ ਜੋ ਵੀ ਹੋਇਆ ਵਧੀਆ ਹੋਏ। ਬਾਕੀ ਵੀਰ ਜੀ, ਸਾਡੀ ਸਾਰੇ ਯੂਥ ਨੂੰ ਜਿਹੜੇ ਵਧੀਆ ਸਹੀ ਸਲਾਮਤ ਹੈ, ਜਿਨ੍ਹਾਂ ਦੇ ਏਰੀਆ 'ਚ ਪਾਣੀ ਨਹੀਂ ਆਇਆ, ਹੋ ਹੰਭਾ ਕੇ ਇੱਥੇ ਪਹੁੰਚੋ, ਇੱਥੇ ਲੋੜ ਆ। ਤੇ ਆਪਣੇ ਵੀਰਾਂ ਨੂੰ ਜਿੰਨੀ ਵੀ ਜੋ ਵੀ ਸਰਦਾ ਬੰਦਾ ਹੋ ਸਕਦਾ ਵਾ, ਮੇਰੇ ਵੀਰ ਪਹੁੰਚੋ, ਕਿਉਂਕਿ ਪੰਜਾਬ ਨੂੰ ਲੋੜ ਹੈ।
ਮੇਰਾ ਨਾਮ ਬਚਿੱਤਰ ਸਿੰਘ ਜੀ ਸਰ।
ਜੀ ਜੀ, ਕਿੱਥੋਂ ਆਏ ਤੁਸੀਂ?
ਅਸੀਂ ਸਰ ਮਜੀਠਾ ਸਾਈਡ ਵੀਰਮ ਵਡਾਲਾ ਪਿੰਡ ਸਾਡਾ, ਅਸੀਂ ਉੱਥੋਂ ਆਏ ਹਾਂ। ਅਸੀਂ ਤਿੰਨ ਪਿੰਡ ਇੱਥੋਂ ਇਕੱਠੇ ਹੋਏ ਆ, ਭੋਮਾ, ਵਡਾਲਾ ਤੇ ਵੀਰਮ। ਤੇ ਆਹ ਸਾਡੇ ਨਾਲ ਸਾਥੀ ਏ, ਅਸੀਂ ਯੂਨੀਵਰਸਿਟੀ ਇਕੱਠੇ ਪੜ੍ਹਦੇ ਆ ਤੇ ਇਹ ਤਰਨਤਾਰਨ ਤੋਂ ਸੇਵਾ ਲੈ ਕੇ ਇੱਥੇ ਪਹੁੰਚੇ।
ਤੇ ਕੀ ਕੀ ਲਿਆਂਦੀ ਲੋੜਵੰਦਾਂ ਵਾਸਤੇ ਆ?
ਸਰ, ਇੱਥੇ ਲੋੜਵੰਦਾਂ ਵਾਸਤੇ ਹੁਣ ਮੌਕੇ ਦੇ ਹਿਸਾਬ ਨਾਲ ਕਿ ਜਿਹੜੇ ਜਾਨਵਰ ਜਿਸ ਤਰ੍ਹਾਂ ਮੰਨ ਲਓ ਕਿ ਲੋਕਾਂ ਨੇ ਰੱਖੇ ਜਿਹੜੇ, ਉਹਨਾਂ ਲਈ ਚਾਰਾ ਵਗੈਰਾ ਜਿਹੜਾ ਉਹਦੀ ਥੋੜ ਪੈਣ ਡਈ। ਇੱਥੇ ਤੂੜੀ ਲਿਆਂਦੀ ਅਸੀਂ ਆਪਣੇ ਸੁੱਕਾ ਚਾਰਾ, ਤੇ ਨਾਲ ਜਿਹੜਾ ਗਾਂਹ ਅੱਗੇ ਲੈ ਕੇ ਜਾਵਾਂਗੇ ਉਹ ਆਪਾਂ ਪਾਣੀ ਲੈ ਕੇ ਆਏ ਆ, ਬ੍ਰੈਡ ਲੈ ਕੇ ਆਏ ਆ।
ਨੌਜਵਾਨਾਂ ਦੀ ਮੈਸੇਜ ਦੇਣਾ ਚਾਹੋਗੇ ਵੀ ਜਿੱਥੇ ਇਸ ਵਕਤ ਇਹਨਾਂ ਪਿੰਡ ਵਾਲਿਆਂ ਨੂੰ ਕੋਈ ਜ਼ਰੂਰਤ ਹੈ ਜੋ ਇਸ ਵੇਲੇ ਤਕਲੀਫ ਵਿੱਚ ਨੇ?
ਸਰ, ਨੌਜਵਾਨਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਕਿ ਅੱਜ ਪੰਜਾਬ ਦੇ ਵਿੱਚ ਇਹ ਮਾੜਾ ਸਮਾਂ ਚੱਲਣ ਡਿਆ ਆ। ਅਸੀਂ ਵੇਖਣ ਨੇ ਕਿ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਸਿਰਫ ਪੰਜਾਬ ਦੇ ਵਿਚਲੇ ਜਿਹੜੇ ਪਿੰਡ ਆ ਉਹੀ ਉੱਠ ਕੇ ਇੱਕ ਦੂਜੇ ਦੀ ਸਹਾਇਤਾ ਲਈ ਆਉਂਦੇ ਆ ਕਿ ਜਿਹੜੇ ਪਿੰਡ ਲਾਗੇ ਵਾਲੇ 'ਚ ਪਾਣੀ ਜਾਣ ਡਿਆ ਆ ਤੇ ਦੂਜੇ ਵਾਲੇ ਲਾਗੋਂ ਆਉਂਦੇ ਆ ਤੇ ਉਹਨਾਂ ਦੀ ਸਹਾਇਤਾ ਕਰਨ ਡੇ ਆ, ਬਾਹਰ ਵਾਲਾ ਕੋਈ ਨਹੀਂ ਆਉਣ ਡਿਆ। ਤੇ ਇਹੋ ਪੰਜਾਬ ਹੀ ਜਿਹੜਾ ਕਿਤੇ ਦੂਰ ਦੂਰ ਤੱਕ ਕਸ਼ਮੀਰ ਚ ਆ ਜਾਣ, ਇੱਧਰ ਕੰਨਿਆ ਕੁਮਾਰੀ ਠਾਂ ਤੱਕ ਕਿਤੇ ਵੀ ਹੜ੍ਹ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਵੇ ਤੇ ਪਹਿਲੇ ਨੰਬਰ ਤੇ ਖਲੋਂਦਾ ਸੀ। ਤੇ ਅੱਜ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਪੰਜਾਬ ਸਿਰਫ ਆਪਣੀ ਸਹਾਇਤਾ ਆਪ ਕਰਨ ਡਿਆ।
ਹਾਂਜੀ,
ਤੇ ਗਾਂਹ ਦੇ ਲਈ ਵੀ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਆ ਕਿ ਸਾਡੇ ਜੋਗਾ ਜੋ ਹੈਗਾ ਅਸੀਂ ਉਹ ਆਪਣੇ ਹਿਸਾਬ ਨਾਲ ਕਰਨ ਡੇ, ਅਸੀਂ ਸਿਰਫ ਮਦਦ ਕਰ ਸਕਦੇ ਆ। ਜੇ ਗਾਂਹ ਫਿਊਚਰ ਦੇ ਵਿੱਚ ਜਿਹੜੇ ਹੜ੍ਹ ਆਉਣੇ ਆ ਉਹਨਾਂ ਨੂੰ ਰੋਕਣ ਦਾ ਜਿਹੜਾ ਕੰਮ ਆ ਉਹ ਪ੍ਰਸ਼ਾਸਨ ਦਾ ਆ।
ਤੇ ਵਧੀਆ ਉਹ ਕਹਿਣਾ ਵੀ ਬਣਾਓ ਵਧੀਆ ਸਾਰੀਆਂ ਨਹਿਰਾਂ ਨੂਰਾਂ, ਜਿਹੜਾ ਪਾਣੀ ਆਵੇ ਨਾ ਬਾਹਰ।
ਬਿਲਕੁਲ, ਜਿਹੜੇ ਬੰਨ ਆ ਉਹ ਮਜ਼ਬੂਤ ਕੀਤੇ ਜਾਣ ਕਿ ਜਿਹੜਾ ਕੱਲ ਨੂੰ ਜਿਹੜਾ ਆਉਣ ਵਾਲਾ ਸਮਾਂ ਆ ਉਹ ਜਿਹੜਾ ਆ ਉਹ ਇਹਨਾਂ ਕਿਸਾਨਾਂ ਦੇ ਲਈ ਖੁਸ਼ਹਾਲ ਰਵੇ, ਕਿ ਜਿਹੜੇ ਬੰਦਿਆਂ ਕੋਲ ਜੋ ਜੋ ਆਪਣੀ ਇੱਥੇ ਕਿਰਤ ਕਰਦੇ ਆ ਉਹ ਕਰਕੇ ਤੇ ਖਾ ਸਕੇ ਬੰਦਾ, ਕਿ ਆਪਣੀ ਕਮਾਈ ਜਿਹੜੀ ਉਹਨਾਂ ਦੀ ਉਹਨਾਂ ਦੇ ਕੋਲ ਡਾਇਰੈਕਟ ਪਹੁੰਚ ਸਕੇ, ਨੁਕਸਾਨ ਨਾ ਕਿਸੇ ਦਾ ਕੋਈ ਹੋਵੇ।
ਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਇਹ ਕਦੋਂ ਪਾਣੀ ਆਇਆ ਇੰਨਾ ਕੁ?
ਇਹ ਪਾਣੀ ਭਾਜੀ ਕੱਲ ਰਮਦਾਸ ਤੋਂ ਇਹਨੇ ਪਾਣੀ ਨੇ ਮਾਰ ਕੀਤੀ ਹੈ, ਜਿਹੜਾ ਘੋਨੇਵਾਲ ਤੋਂ ਧੁੱਸੀ ਟੁੱਟੀ ਹੈ ਨਾ, ਘੋਨੇਵਾਲ ਤੋਂ ਇਹਨੇ ਰਮਦਾਸ ਵਾਲੇ ਪਾਣੀ ਨੇ ਇੱਧਰ ਚੜ੍ਹਨਾ ਸ਼ੁਰੂ ਕੀਤਾ ਵਾ। ਤੇ ਉਧਰੋਂ ਆਇਆ ਰਮਦਾਸ ਵਾਲੀ ਸਾਈਡ ਤੋਂ।
ਸਭ ਤੋਂ ਪਹਿਲਾਂ ਇਹ ਉਧਰੋਂ ਆਇਆ, ਠੀਕ ਹੈ।
ਤੇ ਰਾਤ ਦਾ ਪਾਣੀ ਇਹ ਜਿਹੜਾ ਪਿਛਲਾ ਪਾਣੀ ਸੀ ਜਿਹੜਾ ਕੋਰੀਡੋਰ ਤੋਂ ਟੁੱਟਾ ਹੈ ਪਿਛਲੇ ਪਿੰਡਾਂ ਦਾ, ਨਿੱਕੋ ਸਰਾਂ ਜਾਂ ਪਿੱਛੇ ਨੂੰ ਸ਼ਿਕਾਰ ਮਾਛੀਆਂ ਕੋਟਲੀ ਜਿੰਨਾ ਵੀ ਹੈਗਾ, ਇਹ ਉਹ ਪਾਣੀ ਰਾਤ ਦਾ ਇਕੱਠਾ ਹੋ ਕੇ ਤੇ ਇੱਥੇ ਬਹੁਤ ਜ਼ਿਆਦਾ ਮਤਲਬ 88 ਤੋਂ ਵੀ ਜ਼ਿਆਦਾ ਪਾਣੀ ਹੋ ਗਿਆ। ਕੱਲ ਇੱਥੇ 4 ਫੁੱਟ ਪਾਣੀ ਤੇ ਅੱਜ ਇੱਥੇ 7 ਫੁੱਟ ਪਾਣੀ।
ਤੇ ਰਾਤ ਰਾਤ 3 ਫੁੱਟ ਵੱਧ ਗਿਆ।
ਰਾਤ ਰਾਤ 3-4 ਫੁੱਟ ਪਾਣੀ ਵਧਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਤੇ ਜਾਨੀ ਨੁਕਸਾਨ ਵੀ ਕੋਈ ਹੋਇਆ ਕਿ ਬਚਾਅ ਹੋ ਗਿਆ ਜੀ?
ਜਾਨੀ ਨੁਕਸਾਨ ਤੇ ਸ਼ਾਇਦ ਨਹੀਂ ਹੋਇਆ ਕਿਤੇ ਵੀ, ਪਰ ਮਾਲੀ ਨੁਕਸਾਨ ਜ਼ਰੂਰ ਲੋਕਾਂ ਦਾ ਮਾਲ ਡੰਗਰ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ। ਤੂੜੀ ਕਿਸੇ ਦੀ ਨਹੀਂ ਰਹੀ, ਸਾਰੀ ਰੁੜ ਗਈ ਆ। ਤੇ ਬਾਕੀ ਫਸਲ ਦਾ ਤੇ ਰਿਹਾ ਹੀ ਕੁਛ ਨਹੀਂ, ਤੁਸੀਂ ਵੇਖ ਸਕਦੇ ਹੋ ਵੀ ਇੱਥੇ ਨਾਮੋ ਨਿਸ਼ਾਨ ਹੀ ਨਹੀਂ ਰਹਿਣਾ ਇੱਥੇ।
ਆਂਦੇ ਕੋਈ ਦੇਸੀ ਨਹੀਂ ਰਿਹਾ, ਪਾਣੀ ਲੱਥ ਗਿਆ, 15-20 ਦਿਨ ਲੱਗ ਜਾਣੇ।
ਹਾਂਜੀ ਹਾਂਜੀ ਹਾਂਜੀ, ਵੱਧ ਇਹ ਪਿਛਲੀ ਵਾਰੀ ਵੀ 88 ਚ ਜਦੋਂ ਇੱਥੋਂ ਪਾਣੀ ਲੱਥਾ ਸੀ ਨਾ, ਸਾਰਾ ਪਾਣੀ ਪਿਛਲਾ ਖਤਮ ਹੋ ਗਿਆ, ਇਹ ਪਾਣੀ ਫੇਰ ਨਿਕਲਦਾ, ਸਾਨੂੰ ਮਾਰਦੀ ਆ ਰੇਲ।
ਅੱਛਾ ਜੀ।
ਅੱਗੋਂ ਇੱਕ ਰੋਡ ਇਹਨਾਂ ਨੇ ਨਵਾਂ ਬਣਾਤਾ ਆ ਰਮਦਾਸ ਰੋਡ, ਉਹ ਉੱਚਾ ਕਰਤਾ ਆ, ਉਹ ਅੱਗੋਂ ਕਿਤੋਂ ਟੁੱਟਾ ਨਹੀਂ ਆ, ਉਹ ਪਾਣੀ ਨਹੀਂ ਖਿੱਚ ਰਿਹਾ, ਨਾ ਅੱਗੋਂ ਰੇਲ ਖਿੱਚ ਰਹੀ ਆ, ਪਿੱਛੋਂ ਅੱਗੋਂ ਰੇਲ ਨੇ ਡੱਕਾ ਲਾ ਕੇ ਤੇ ਇਹ ਪਾਣੀ ਤਕਰੀਬਨ ਸਾਡੇ ਪਿੰਡ ਤੱਕ ਵਾੜਨ ਦੀ ਜਿਹੜੀ ਕੋਸ਼ਿਸ਼ ਹੋਣੀ।
ਇਸ ਸਾਈਡ ਤੇ ਉੱਥੇ ਗਏ ਸੀ ਜਿੱਥੇ ਉਧਰ ਪਾਣੀ ਦੇਖਿਆ, ਸਾਡੇ ਇੱਥੇ ਸਾਡੇ ਭਣੇਵਿਆਂ ਦਾ ਘਰ ਹੈ ਇੱਥੇ, ਉਧਰ ਜਦੋਂ ਪਾਣੀ ਵੇਖਿਆ, ਪਾਣੀ ਉਧਰੋਂ ਇੱਧਰ ਨੂੰ ਆ ਰਿਹਾ ਸੀ ਰਮਦਾਸ ਵੱਲੋਂ।
ਅੱਛਾ, ਪਹਿਲਾਂ ਕੱਲ ਉਸ ਤਰਫ ਤੋਂ ਇੱਧਰ ਆਇਆ।
ਉਸ ਪੁਲ ਤੋਂ ਵੇਖ ਕੇ ਇੱਧਰ ਆਇਆ, ਫਿਰ ਇੱਧਰ ਆ ਕੇ ਵੇਖਿਆ ਤੇ ਇੱਥੇ ਪਾਣੀ ਆ ਗਿਆ ਸੀ। ਤੇ ਉਧਰ ਪਾਣੀ ਆ ਵਾਂਗ ਜਿਹੜੀ ਸਾਰੀ ਖਾਲੀ ਸੀਗੀ, ਜਦੋਂ ਉਧਰੋਂ ਪਾਣੀ ਆਇਆ ਇੱਧਰੋਂ ਡੱਕ ਕੇ ਪਾਣੀ ਜਿਹੜਾ, ਤੇ ਫੇਰ ਇੱਧਰ ਦੀ ਸੜਕ ਪਾਰ ਕਰਕੇ ਤੇ ਫੇਰ ਆ ਵਾਂਗ ਪਾਣੀ ਕੱਲ ਦਾ ਇੱਥੇ 7 ਵਜੇ ਦਾ ਪਾਣੀ 3-3 ਫੁੱਟ ਆ ਗਿਆ ਫੇਰ।
88 ਦੇ ਹੜ੍ਹ ਦੇ ਵਿੱਚ ਇੱਥੋਂ ਤੱਕ ਪਾਣੀ ਨਹੀਂ ਸੜਿਆ ਜਿੱਥੋਂ ਤੱਕ ਹੁਣ ਚੜ ਗਿਆ।
ਯਾਨੀ 88 ਤੋਂ ਵੱਧ ਮਾਰ ਮਾਰ ਕਰ
ਮਾਰ ਕੀਤੀ ਹੈ ਮਾਰ ਇਹਨਾਂ ਨੇ। ਤੇ ਰਵਾਲੀ ਸਿਰਫ ਪਰੋਂ ਜਿਹੜਾ ਰਿਹਾ ਇਹ ਫੋਕਲ ਪੁਆਇੰਟ ਤੱਕ ਪਾਣੀ ਰਿਹਾ। ਇਹ ਫੋਕਲ ਪੁਆਇੰਟ ਤੋਂ ਫਿਰ ਇਹ ਇੱਧਰੋਂ ਮਿਲਟਰੀ ਦੀਆਂ ਕਿਸ਼ਤੀਆਂ ਇੱਧਰੋਂ ਮੌਲੀਆਕੋਟ ਤੋਂ ਲਿਆਉਂਦੀਆਂ ਸੀਗੀਆਂ। ਇਹ ਇੱਥੇ ਬੰਦੇ ਜਿਹੜੇ ਮੌਲੀਆਕੋਟ ਤੋਂ ਉਦੋਂ ਕੱਢੇ ਸੀ, ਪਰ ਐਤਕੀ ਤਾਂ ਪਾਣੀ ਬਹੁਤਾ ਹੀ ਜ਼ਿਆਦਾ ਗਾਂਹ ਤੱਕ ਟਰਪੱਲਿਆਂ ਤੱਕ ਹੀ ਪਹੁੰਚ ਗਿਆ ਇੱਧਰ ਦੀ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦਾ?
ਇੱਥੇ ਨੁਕਸਾਨ ਘੱਟੋ ਘੱਟ ਵੀ ਤਾਂ ਮੇਰਾ 200 300 ਕਿੱਲਾ ਤਾਂ ਇੱਧਰ ਹੀ ਡੁੱਬ ਗਿਆ ਇੱਥੇ ਹੀ, ਇੰਨੇ ਕੁ ਏਰੀਏ 'ਚ ਹੀ। ਤੇ ਉਧਰ ਰਵਾਲੀ ਵੀ ਉਹਦੇ ਸਕੂਲ ਦੇ ਲਾਗੇ ਛੱਪੜ ਆ, ਉਹਦੇ 'ਚ ਪਾਣੀ ਪੈਣ ਡਿਆ ਅਜੇ, ਉਹ ਵੀ ਪਤਾ ਨਹੀਂ ਹੋ ਸਕਦਾ ਪਿੰਡ ਦੇ ਵਿੱਚ ਚੱਲ ਜਾਵੇ।
ਹਾਲੀ ਪਿੰਡ 'ਚ ਬਚਾ।
ਪਿੰਡ 'ਚ ਬਚਾ ਜੇ, ਪਿੰਡ 'ਚ ਚਲੋ ਮਾਲੀ ਨੁਕਸਾਨ ਬਹੁਤ ਹੋਇਆ ਪਰ ਜਾਨੀ ਨੁਕਸਾਨ ਤੋਂ ਬਚਾ ਹੀ ਅਜੇ ਕੋਈ।